ਮਾਮਲਾ ਅਜਨਾਲਾ ਦੇ ਭੁੰਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਦੁਕਾਨਦਾਰ ਰਾਤ ਨੂੰ ਦੁਕਾਨ ਬੰਦ ਕਰਕੇ ਆਪਣੇ ਘਰ ਜਾਂਦਾ ਹੈ, ਪਰ ਕੁਝ ਹੀ ਸਮੇਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਫੋਨ ਆਉਂਦਾ ਹੈ ਤੇ ਜਦੋਂ ਪਰਿਵਾਰਕ ਮੈਂਬਰ ਫੋਨ ਚੱਕਦੇ ਨੇ ਤਾਂ ਆਵਾਜ਼ਾਂ ਆਉਂਦੀਆਂ ਨੇ, "ਬਚਾਓ, ਮੈਨੂੰ ਬਚਾ ਲਓ, ਮੇਰੀ ਜਾਨ ਖਤਰੇ ਦੇ ਵਿੱਚ ਹੈ, ਲੋਕ ਮੈਨੂੰ ਲੈ ਕੇ ਜਾ ਰਹੇ ਨੇ, ਮੈਨੂੰ ਬਚਾ ਲਓ।" ਅਜਿਹੀਆਂ ਆਵਾਜ਼ਾਂ ਸੁਣਨ ਤੋਂ ਬਾਅਦ ਘਰ ਵਾਲੇ ਹੱਕੇ ਬੱਕੇ ਰਹਿ ਜਾਂਦੇ ਨੇ ਤੇ ਪਰੇਸ਼ਾਨ ਨਜ਼ਰ ਆਉਂਦੇ ਨੇ। ਦੱਸਦੇ ਕਿ ਇਸ ਤੋਂ ਬਾਅਦ ਘਰ ਵਾਲਿਆਂ ਦੇ ਜੋ ਬਿਆਨ ਸਾਹਮਣੇ ਆਉਂਦੇ ਨੇ, ਉਹ ਕਾਫੀ ਹੈਰਾਨੀਜਨਕ ਨੇ। ਘਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਘਰ ਦਾ ਮੈਂਬਰ, ਜਿਸ ਦਾ ਨਾਮ ਬਲਵਿੰਦਰ ਸਿੰਘ ਹੈ, ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਵਾਪਸ ਘਰ ਨੂੰ ਆ ਰਿਹਾ ਸੀ ਤੇ ਇਸ ਦਰਮਿਆਨ ਉਹਨਾਂ ਨੂੰ ਫੋਨ ਆਉਂਦਾ, ਜਿਸ ਦੇ ਵਿੱਚ ਬਚਾਓ ਬਚਾਓ ਦੀਆਂ ਆਵਾਜ਼ਾਂ ਉਹਨਾਂ ਨੂੰ ਸੁਣਦੀਆਂ ਨੇ, ਜਿਸ ਤੋਂ ਬਾਅਦ ਉਹ ਉਸੇ ਜਗ੍ਹਾ ਤੇ ਜਾ ਕੇ ਦੇਖਦੇ ਨੇ ਤਾਂ ਉਸ ਦਾ ਮੋਟਰਸਾਈਕਲ ਉੱਥੇ ਪਿਆ ਹੁੰਦਾ ਹੈ, ਪਰ ਉਹਨਾਂ ਦਾ ਭਰਾ ਬਲਵਿੰਦਰ ਉੱਥੇ ਨਹੀਂ ਹੁੰਦਾ, ਜਿਸ ਤੋਂ ਬਾਅਦ ਉਹਨਾਂ ਨੇ ਇਸ ਮਾਮਲੇ ਦੀ ਪੁਲਿਸ ਨੂੰ ਸੂਚਨਾ ਦਿੱਤੀ ਹੈ। ਉਧਰ ਹੀ ਘਰ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਕਿਸੇ ਨੇ ਅਪਹਰਨ ਕਰ ਲਿਆ ਹੈ ਤੇ ਕਿਸੇ ਤਰ੍ਹਾਂ ਦੀ ਮੰਗ ਉਹਨਾਂ ਤੋਂ ਕੀਤੀ ਜਾ ਸਕਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਉਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਨਹਿਰ ਕੰਢੇ ਬਲਵਿੰਦਰ ਸਿੰਘ ਦਾ ਮੋਟਰਸਾਈਕਲ ਬਰਾਮਦ ਹੋਇਆ ਹੈ, ਪਰ ਉਹ ਖੁਦ ਉੱਥੇ ਨਹੀਂ ਸੀ। ਕੀ ਹੈ ਪੂਰਾ ਮਾਮਲਾ, ਜਲਦ ਪਤਾ ਲੱਗ ਜਾਏਗਾ।
ਜੀ, ਮੇਰਾ ਨਾਮ ਜਸਪਾਲ ਸਿੰਘ ਆ। ਮੇਰਾ ਬ੍ਰਦਰ ਦੁਕਾਨ ਬੰਦ ਕਰਕੇ ਪਿੰਡ ਨੂੰ ਆਉਂਦਿਆ ਸੀ। ਆਉਂਦਿਆ 8:26 ਮਿੰਟ ਤੇ ਉਹਨੇ ਮੈਨੂੰ ਫੋਨ ਕੀਤਾ ਕਿ ਛੇਤੀ ਆ ਜਾਓ, ਪੁਲ ਤੇ ਮੈਨੂੰ ਬੰਦੇ ਪੈ ਗਏ, ਬਚਾ ਲਓ। 8:29 ਮਿੰਟ ਤੇ ਅਸੀਂ ਉੱਥੇ ਪਹੁੰਚ ਗਏ ਆ। ਜਾਂਦਿਆਂ ਨੂੰ ਕੱਲਾ ਮੋਟਰਸਾਈਕਲ ਹੀ ਉੱਥੇ ਹੈਗਾ ਸੀ ਤੇ ਆਪ ਨਹੀਂ ਉੱਥੇ ਹੈਗਾ। ਅਸੀਂ ਬਥੇਰਾ ਲਾਗੇ ਲੱਭਿਆ ਪਰ ਨਹੀਂ ਗੱਲ ਬਣੀ।
ਕੋਈ ਪੁਰਾਣੀ ਰੰਜਿਸ਼?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਵੀਰ ਜੀ ਸਾਡੀ।
ਕਿਸੇ ਨਾਲ ਕਿਸੇ ਤਰ੍ਹਾਂ ਦੀ?
ਨਾ, ਕਿਸੇ ਨਾਲ ਵੀਰ ਜੀ ਕੋਈ ਰੰਜਿਸ਼ ਨਹੀਂ ਹੈਗੀ ਸਾਡੀ।
ਕੀ ਲੱਗਦਾ ਕੌਣ ਲੈ ਗਿਆ ਉਹਨਾਂ ਨੂੰ, ਕੋਈ ਪਤਾ ਕੁਛ?
ਨਹੀਂ ਵੀਰ ਜੀ, ਇੰਨਾ ਕੋਈ ਪਤਾ ਨਹੀਂ ਜੀ।
ਨਾਮ ਕੀ ਸੀ ਤੁਹਾਡੇ ਭਰਾ ਦਾ?
ਗੁਰਵਿੰਦਰ ਸਿੰਘ ਵੀਰ ਜੀ।
ਵਿਆਹ ਸੀ?
ਹਾਂਜੀ, ਵਿਆਹ ਸੀ, ਦੋ ਬੇਟੇ ਉਹਨਾਂ ਦੇ।
ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ?
ਮੰਗ ਇਹੋ ਵੀਰ ਜੀ ਵੀ ਇਨਸਾਫ ਦੀ ਮੰਗ ਹੈ ਵੀ ਪਤਾ ਲੱਗ ਸਕੇ ਕਿੱਥੇ ਆ, ਸਾਨੂੰ ਜਿਹੜਾ ਸਹੀ ਸਲਾਮਤ ਮਿਲ ਸਕੇ।
ਕਦੀ ਕੋਈ ਧਮਕੀ ਵਗੈਰਾ ਆਈ ਹੋਵੇ ਫੋਨ ਤੇ?
ਨਹੀਂ ਵੀਰ ਜੀ, ਕੋਈ ਧਮਕੀ ਨਹੀਂ ਆਈ।
ਦੇਰ ਨਾਈਟ ਸਾਨੂੰ ਇਤਲਾਹ ਮਿਲੀ ਸੀ ਫੋਨ ਤੇ ਕਿ ਗੁਰਵਿੰਦਰ ਸਿੰਘ ਦੁੱਧ ਦੀ ਡੇਅਰੀ ਦਾ ਕੰਮ ਕਰਦਾ ਪੁੰਗੇ, ਉਹ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਅਗਵਾ ਕਰ ਲਿਆ। ਉਹਦਾ ਮੋਟਰਸਾਈਕਲ ਜਿਹੜਾ ਨਹਿਰ ਦੀ ਪਟੜੀ ਤੇ ਖੜਾ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲ ਥਾਣੇ ਆਏ ਨੇ। ਉਹ ਜਿਸ ਤਰ੍ਹਾਂ ਵੀ ਚਾਹਣਗੇ, ਉਹਨਾਂ ਦੇ ਸਟੇਟਮੈਂਟ ਜੋ ਵੀ ਹੋਊਗੀ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।